ਵੀਰ ਜੀ ਦਿਖਾਉਣਾ ਤੁਹਾਨੂੰ ਬਾਈ, ਤਿੰਨ ਮੱਝਾਂ ਨੇ ਬਾਈ ਤੇਰੇ ਕੋਲੇ?
ਤਿੰਨ।
ਤਿੰਨ ਮੱਝਾਂ ਦਿਖਾਉਣਾ ਬਾਈ ਕੋਲੇ। ਮੱਝਾਂ ਕੀ ਨੇ ਬਾਈ, ਝੋਟਿਆਂ ਵਰਗੀਆਂ ਮੱਝਾਂ ਨੇ। ਪਹਿਲਾਂ ਤਾਂ ਆਹ ਦਿਖਾਉਣਾ ਬਾਈ ਤੁਹਾਨੂੰ ਮੱਝ, ਦੇਖ ਸਕਦੇ ਹੋ ਤੁਸੀਂ। ਥਣ ਕੁਆਲਿਟੀ। ਇਹ ਪਹਿਲਣ ਆ ਬਾਈ?
ਹਾਂ, ਪਹਿਲਣ ਬਾਈ, ਚੌਕ ਦੰਦ ਚੱਕਦੀ ਆ ਇਹ।
ਚੌਕ ਦੰਦ ਚੱਕਦੀ ਆ।
ਹਾਂ, ਦੁੱਧ 11 ਲੀਟਰ ਤਿਆਰ ਆ।
11.5 ਲੀਟਰ ਦੁੱਧ ਤਿਆਰ ਆ ਬਾਈ ਕਹਿੰਦਾ, ਦੇਖ ਸਕਦੇ ਹੋ ਤੁਸੀਂ। ਦੇਖੋ ਬਾਈ। ਇਹ ਥੱਲੇ ਦੁੱਧ ਦੱਧ ਦੀ ਕੀ ਪੋਜੀਸ਼ਨ ਆ ਬਾਈ?
ਦੁੱਧ ਬਾਈ ਥੱਲੇ 11 ਲੀਟਰ ਤਿਆਰ ਆ।
11 ਲੀਟਰ ਤਿਆਰ ਆ। ਮਗਰ ਇਹਦੇ ਕੀ ਆ?
ਕੱਟੀ ਆ ਬਾਈ।
ਮਗਰ ਕੱਟੀ ਆ ਬਾਈ, ਦੇਖ ਸਕਦੇ ਹੋ ਤੁਸੀਂ। ਝੋਟੀ ਬਹੁਤ ਵਧੀਆ ਗੀ। ਚੈੱਕ ਕਰੋ, ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਫੇਸ ਕੁਆਲਿਟੀ। ਤੇ ਆਹਾ ਬਾਈ ਜਿਹੜੀ ਆਹ ਖੜੀ ਹੈ, ਇਹਦਾ ਕੀ ਰਿਕਾਰਡ ਹੈਗਾ?
ਇਹ ਬਾਈ ਹੁਣ 18 ਲੀਟਰ ਦੁੱਧ ਤੇ ਚੱਲ ਰਹੀ ਹੈ ਇਸ ਟਾਈਮ।
ਅੱਛਾ ਵੀਰੇ।
ਯਾਨੀ ਕਿ 20 ਪਲੱਸ ਦੀ ਉਮੀਦ ਹੈ।
ਠੀਕ ਹੈ ਵੀਰੇ। ਕਿੰਨਵੇਂ ਸੂਏ ਵੀਰੇ ਇਹ?
ਇਹ ਸੂਆ ਤੀਜਾ ਬਾਈ।
ਤੇ ਮਾੜਾ ਤੋਰ ਕੇ ਦਿਖਾਈ। ਦੇਖੋ ਬਾਈ, ਥਣ ਕੁਆਲਿਟੀ ਚੈੱਕ ਕਰ ਸਕਦੇ ਹੋ ਮੱਝਾਂ ਦੀ ਤੁਸੀਂ, ਦੇਖ ਸਕਦੇ ਹੋ ਬਾਈ। ਹੁਣ ਆ ਵੀ ਦਿਖਾ ਦੇ ਬਾਈ ਮਾੜੀ ਖੋਲ ਕੇ। ਇਹ ਕਿਵੇਂ ਬਾਈ, ਸੂਣ ਵਾਲੀ ਆ?
ਹਾਂ ਬਾਈ, ਸੂਣ ਵਾਲੀ ਆ।
ਠੀਕ ਆ।
ਤੀਜਾ ਸੂਆ।
ਤੀਜਾ ਸੂਆ ਸੂਣ ਵਾਲੀ ਆ ਬਾਈ ਮੈਂਸ ਇਹਦੀ। ਥਣਾਂ ਦੀ ਕੁਆਲਿਟੀ, ਅਡਰ ਚੈੱਕ ਕਰ ਸਕਦੇ ਹੋ ਤੁਸੀਂ।
270।
ਦੇਖੋ ਬਾਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਪਹਿਲਾਂ ਤਾਂ ਬਾਈ ਪਿੰਡ ਦੱਸ ਕਿਹੜਾ ਹੈਗਾ?
ਪਿੰਡ ਬਾਈ ਆਪਣਾ ਹਮੀਰਗੜ੍ਹ ਟੇਪੀ, ਜ਼ਿਲ੍ਹਾ ਮਾਨਸਾ।
ਠੀਕ ਆ ਬਾਈ।
ਹਾਂਜੀ, ਹਾਂਜੀ।
ਕਿੰਨੀਆਂ ਮੱਝਾਂ ਲੈ ਕੇ ਆਏ ਅੱਜ ਆਪਾਂ?
ਬਾਈ ਆਪਾਂ ਤਿੰਨ ਮੱਝਾਂ ਲੈ ਕੇ ਆਏ ਹਾਂ।
ਜੇ ਆਪਾਂ ਗੱਲ ਕਰੀਏ ਆਹ ਮੱਝ ਦੀ, ਇਹਦਾ ਕੀ ਮੁੱਲ ਕਰਦਾ ਬਈ, ਆ ਜਿਹੜੀ ਆ ਖੜੀ ਆ?
ਬਾਈ ਮੁੱਲ ਇਹਦਾ ਕਰਦੇ ਆਪਾਂ 2,70,000।
ਠੀਕ ਆ, ਮੌਕੇ ਤੇ ਮਾੜਾ
ਮੌਕੇ ਤੇ ਬਾਈ ਮਾਣ ਤਾਣ ਖੁੱਲ੍ਹਾ ਕਰ ਦਾਂਗੇ।
ਦੂਜੇ ਨੰਬਰ ਇਹ ਸੂਣ ਵਾਲੀ ਹੈਗੀ?
ਹਾਂ ਜੀ, ਹਾਂ ਬਾਈ, ਸੂਣ ਵਾਲੀ ਆ।
ਇਹ ਕਿੰਨੇ ਟਾਈਮ ਦੀ ਰਹਿੰਦੀ ਸੂਣ ਵਾਲੀ?
ਬਾਈ ਸੂਣ ਚ ਇਹਦੇ ਹਾਲੇ ਹਫਤਾ ਪਿਆ ਹੈਗਾ।
ਅੱਛਾ।
ਆਪਣੇ ਲਵੇ ਇਹ 19-20 ਲੀਟਰ ਦੁੱਧ ਕੱਢਦੀ ਰਹੀ ਆ। ਤੀਜਾ ਸੂਆ ਸੂਗੀ।
ਠੀਕ ਹੈ ਵੀਰੇ।
20 ਪਲੱਸ ਦੀ ਉਮੀਦ ਆ।
ਠੀਕ ਹੈ ਵੀਰੇ।
ਹਾਂ।
ਮੱਝ ਦੇ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਅਡਰ ਚੈੱਕ।
ਹਾਂ, ਹਾਂ, ਉਹ ਦੋ ਹੀ ਪੁੱਛੇ, ਦੋ ਹੀ ਪੁੱਛੇ।
ਤੇ ਗੱਲ ਕਰੀਏ ਇਹਦੀ ਬਈ, ਆਹ ਜਿਹੜੀ ਆ ਖੜੀ ਆ, ਇਹਦਾ ਕੀ ਰਿਕਾਰਡ?
ਇਹ ਬਾਈ ਤੀਜਾ ਸੂਆ ਸੂਈ ਹੋਈ ਆ, ਦੁੱਧ ਇਸ ਲਈ 18 ਲੀਟਰ ਤੇ ਚੱਲ ਰਹੀ ਹੈ ਇਸ ਟਾਈਮ।
ਠੀਕ ਹੈ, ਕਿੰਨਵੇਂ ਸੂਏ ਆ ਬਾਈ ਇਹ?
ਇਹ ਤੀਜਾ ਸੂਆ ਬਾਈ।
ਤੀਜਾ ਸੂਆ ਹੈਗਾ।
ਹਾਂਜੀ, ਹਾਂਜੀ।
ਇਹ ਮਗਰ ਇਹਦੇ ਕੀ ਹੈਗੀ?
ਮਗਰ ਬਾਈ ਇਹਦੇ ਨਵਾਬ ਦਾ ਕੱਟਾ ਗਾ।
ਠੀਕ ਆ ਬਾਈ।
ਹਾਂਜੀ, ਹਾਂਜੀ।
ਇਹ ਮੇਲੇ ਮੂਲੇ ਤੇ ਹੀ ਪਾਈ ਹੈ ਕਿਤੇ ਪਹਿਲਾਂ?
ਨਹੀਂ, ਮੇਲੇ ਤੇ ਨਹੀਂ ਪਾਈ ਬਾਈ।
ਠੀਕ ਆ ਬਾਈ। ਜੇ ਗੱਲ ਕਰੀਏ ਜਿਵੇਂ ਆਹ ਖੜੀ ਆ ਬਾਈ ਤੀਜੀ ਆਹ, ਇਹਦਾ ਕੀ ਮੁੱਲ ਮੱਲ ਕਰਦਾ ਗਾ?
ਇਹ ਬਾਈ ਪਹਿਲਣ ਕੱਟੀ ਆ, ਚੌਕ ਦੰਦ ਚੱਕਦੀ ਆ।
ਠੀਕ ਆ ਬਾਈ।
ਇਹਨੂੰ ਸੂਈ ਨੂੰ ਛੇਵਾਂ ਸੱਤਵਾਂ ਦਿਨ ਆ ਤੇ ਦੁੱਧ 11 ਲੀਟਰ ਤਿਆਰ ਆ।
ਠੀਕ ਆ ਬਾਈ।
ਹਾਂਜੀ।
ਚੈੱਕ ਕਰ ਸਕਦੇ ਹੋ ਬਾਈ, ਬਾਈ ਦੀ ਮੱਝ ਤੁਸੀਂ, ਪਹਿਲਣ ਸੂਏ ਮੱਝ ਆ। ਬਾਈ ਜੇ ਕਿਤੇ ਮੈਂਸ ਲੈਣੀ ਹੋਵੇ, ਮੋਬਾਈਲ ਨੰਬਰ ਕੋਈ?
62833 18036।
ਇੱਕ ਵਾਰੀ ਹੋਰ ਕਰ ਦੇ।
62833 18036।
ਠੀਕ ਆ ਬਾਈ, ਆਹ ਨੰਬਰ ਤੇ ਬਾਈ ਨਾਲ ਗੱਲ ਕਰ ਲਿਓ।